ਸਭ ਦੇ ਪੰਛੀ ਠੀਕ ਨੇ? ਘਰ ਪਰਿਵਾਰ ਸਭ ਵਧੀਆ? ਠੰਡ ਤੋਂ ਬਚਾ ਬਾਈ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦਾ? ਆਜੋ live ਜੁੜ ਜਾਓ। ਅੱਜ ਪਾ ਰਿਹਾ ਰੋਟੀਆਂ ਬਾਈ, ਬਾਸੀ ਰੋਟੀ ਹੁੰਦੀ ਹੈ। ਖੁੱਡਿਆਂ ਦਾ ਸਾਫ ਸਫਾਈ ਦੇਖੋ, ਪਹਿਲਾਂ ਸਫਾਈ ਕੀਤੀ, ਫਿਰ ਮੈਂ ਕਿਹਾ ਰੋਟੀਆਂ ਪਾ ਦਿੰਦੇ ਆ ਯਾਰ ਅੱਜ, ਨਾਲੇ ਮੈਂ ਕਿਹਾ ਭਰਾਵਾਂ ਨਾਲ ਸ਼ੌਂਕ ਕਰਾ ਦਿੰਦੇ ਆ ਵੀ ਰੋਟੀਆਂ ਦੇਖੋ ਕਿੰਨੇ ਖੁਸ਼ ਹੋ ਕੇ ਖਾਂਦੇ ਆ ਕਬੂਤਰ ਆਪਣੇ। ਸਾਰਿਆਂ ਦੀ ਖਾਣਗੇ ਬਾਈ, ਖੁਸ਼ ਹੋ ਕੇ ਤਾਂ ਪਾਵਾਂਗੇ ਆਪਾਂ। ਗੱਲ ਆ ਗਈ ਕਹਿਣ 'ਚ।
ਰੋਟੀ ਬਹੁਤ ਚੰਗੀ ਆ ਬਈ ਇਹਨਾਂ ਲਈ, ਜਿੰਨੀ ਬਾਸੀ ਰੋਟੀ ਪਾਵਾਂਗੇ ਉਨੀ ਫਾਇਦੇ 'ਚ ਆਪਾਂ ਨੂੰ। ਜਿਹੜੇ ਬੱਚਿਆਂ ਵਾਲੇ ਕਬੂਤਰ ਨੇ, ਜੋੜਿਆਂ ਵਾਲੇ, ਉਹਨਾਂ ਨੂੰ ਤਾਂ ਵੱਧ ਤੋਂ ਵੱਧ ਰੋਟੀ ਪਾਇਆ ਕਰੋ ਬਈ। ਇਸ ਤਰ੍ਹਾਂ ਦੇ ਬਰੀਕ ਕਰ ਲਈ ਹੱਥਾਂ ਨਾਲ, ਕਰਕੇ ਉਦੋਂ ਬਾਅਦ ਪਾਤੀ। ਦਾਣਿਆਂ ਦਾ ਟਾਈਮ ਦੋ ਟਾਈਮ ਕਰਤਾ ਆਪਾਂ ਵੀ ਬਾਈ, ਸੁਬਾਹ ਸ਼ਾਮ। ਸਵੇਰੇ ਪਾ ਦਿੰਦੇ ਅੱਠ ਕੁ ਵਜੇ, ਸ਼ਾਮੀ ਆਹ ਟਾਈਮ ਹੈਗੀ ਹੈ। ਠੰਡ ਹੋ ਗਈ ਨਾ ਹੁਣ ਬਾਈ, ਜਿਹੜਾ ਕਬੂਤਰ ਭੁੱਖਾ ਰਹਿ ਗਿਆ ਬਾਈ ਉਹੀ ਬਿਮਾਰ ਹੋਊ ਅੱਜ ਕੱਲ੍ਹ। ਇਹ ਚੀਜ਼ ਦਾ ਧਿਆਨ ਰੱਖਿਓ ਤੁਸੀਂ। ਜਿਹੜਾ ਕਬੂਤਰ ਅੱਜ ਕੱਲ੍ਹ ਭੁੱਖਾ ਰਹਿ ਗਿਆ, ਬਸ ਉਹਨੂੰ ਫਿਰ ਠੰਡ ਲੱਗ ਜਾਂਦੀ ਹੈ, ਬੁਖਾਰ ਹੋ ਜਾਂਦਾ ਬਾਈ, ਬਿਮਾਰ ਹੋ ਜਾਂਦਾ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਮੇਰਾ ਭਰਾ। ਅਤੇ ਪੈਰਾਸੀਟਾਮੋਲ ਆਉਂਦੀ ਜਿਹੜੀ ਨਾ ਬੱਚਿਆਂ ਵਾਲੀ, ਬੇਬੀਜ਼ ਲਿਖਿਆ ਹੁੰਦਾ ਸਪੈਸ਼ਲ ਉਹ 'ਤੇ, ਉਹ ਪੈਰਾਸੀਟਾਮੋਲ ਲਿਆ ਕੇ ਬਾਈ ਤੁਸੀਂ ਹਫ਼ਤੇ ਬਾਅਦ ਜਾਂ ਚੌਥੇ ਦਿਨ ਇੱਕ ਢੱਕਣ ਪਾਣੀ ਦੇ ਵਿੱਚ ਪਾਈ ਜਾਇਆ ਕਰੋ। ਬਹੁਤ ਚੰਗਾ ਰਿਜ਼ਲਟ ਹੈ ਪੈਰਾਸੀਟਾਮੋਲ ਦਾ, ਬੁਖਾਰ ਬਖੂਰ ਨਹੀਂ ਹੁੰਦਾ ਕਬੂਤਰਾਂ ਨੂੰ, ਐਂ ਖੁਸ਼ ਹੋ ਕੇ ਦਾਣੇ ਖਾਂਦੇ ਆ ਫਿਰ।
ਠੀਕ ਹੈ ਜੀ। ਤੁਸੀਂ ਕਮੈਂਟ ਕਮੈਂਟ ਬਹੁਤ ਘੱਟ ਘੱਟ ਕਰਦੇ ਹੋ ਬ్రో ਯਾਰ, ਕਰਿਆ ਕਰੋ ਯਾਰ ਕਮੈਂਟ, ਪਤਾ ਲੱਗ ਜਾਂਦਾ ਵੀ ਕਿਹਦੀ ਚੀਜ਼ 'ਤੇ ਕੀ ਚੀਜ਼ ਦੀ ਕਮੀ ਆ ਦੋਸਤਾਂ ਨੂੰ, ਕਿਸ ਵਿਸ਼ੇ 'ਤੇ ਵੀਡੀਓ ਬਣਾਈਏ, ਕਿਹੜੀ ਬਿਮਾਰੀ 'ਤੇ ਵੀਡੀਓ ਬਣਾਈਏ, ਕੀ ਜਾਣਕਾਰੀ ਨਵੀਂ ਲੈ ਕੇ ਆਈਏ ਤੁਹਾਡੇ ਲਈ। ਆਪ ਤਾਂ ਫਿਰ ਆਪਾਂ ਦੱਸ ਹੀ ਦਿੰਦੇ ਹਾਂ ਬਾਈ, ਨਹੀਂ ਕਈ ਵਾਰੀ ਬਾਈਆਂ ਦੀ ਰਿਕੁਆਇਰਮੈਂਟ ਹੁੰਦੀ ਹੈ ਵੀ ਆਹ ਬਾਈ ਆਹ ਵਿਸ਼ੇ 'ਤੇ ਵੀਡੀਓ ਬਣਾਓ, ਆਹ ਵਿਸ਼ੇ 'ਤੇ ਵੀਡੀਓ ਬਣਾਓ, ਫਿਰ ਆਪਾਂ ਉਸ ਤਰੀਕੇ ਦੀ ਵੀਡੀਓ ਬਣਾਇਆ ਕਰਾਂਗੇ ਬ్రో। ਸਪੋਰਟ ਵੱਧ ਤੋਂ ਵੱਧ ਕਰੋ ਬਸ ਆਪਣੇ ਭਰਾ ਨੂੰ। ਗਰਮ ਪਾਣੀ ਰੱਖਿਆ ਕਰੋ ਬਾਈ, ਇਸ ਤਰ੍ਹਾਂ ਡੱਬੇ 'ਚ ਪਾ ਦਿਆ ਕਰੋ ਗਰਮ ਪਾਣੀ, ਐ ਮੋਰਾ ਕੱਢ ਲਿਓ, ਆਪੇ ਪੀ ਲਿਆ ਕਰਨਗੇ। ਕਰਤੀ ਖਾਲੀ। ਦਾਣੇ ਆਪਾਂ ਵੀ ਹਿਸਾਬ ਸਿਰ ਹੀ ਧਰਦੇ ਹਾਂ, ਕੋਲੇ ਬਹਿ ਕੇ ਖਵਾਉਂਦੇ ਹਾਂ। ਬੱਤ ਕੇ ਦਾਣੇ ਪਾਉਣੇ ਟਰੇ 'ਚ, ਜਿੰਨੇ ਖਾ ਲੈਣ ਫਿਰ ਦੁਬਾਰੇ ਪਾ ਦਿੰਦੇ ਹਾਂ, ਨਹੀਂ ਖੰਡਿਆਈ ਜਾਂਦੇ ਰਹਿੰਦੇ ਆ ਥੱਲੇ, ਬਿੱਠਾਂ ਲੱਗੀ ਜਾਂਦੀਆਂ, ਫਿਰ ਉਹ ਕੰਮ ਗਲਤ ਹੋ ਜਾਂਦਾ। ਤਾਂ ਕਰਕੇ ਆਪਾਂ ਇਸ ਤਰੀਕੇ ਨਾਲ ਪਾਉਣੇ ਆ। ਤੁਸੀਂ ਦੇਖ ਹੀ ਲਓ ਕਿਵੇਂ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਕਰੋ ਸ਼ੌਂਕ, ਮੈਂ ਪਾਣੀ ਲੈ ਕੇ ਆਇਆ ਗਰਮ।
ਲਓ ਜੀ, ਦਾਣੇ ਲੈ ਖਾ, ਇਸ ਤਰੀਕੇ ਨਾਲ ਵੱਢ ਕੇ ਪਾਣੀ ਰੱਖ ਲਿਆ ਕਰੋ ਗਰਮ ਬਰੋ। ਦੇਖਿਓ ਤੁਸੀਂ ਪੀਂਦੇ ਪੀਂਦੇ ਆ।
ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬ్రో ਆਪਣੇ ਚੈਨਲ ਨੂੰ ਵੱਧ ਤੋਂ ਵੱਧ। ਹੈਲੋ ਜੀ ਨਰਸਿਮਾ ਜੀ, ਸਤਿ ਸ਼੍ਰੀ ਅਕਾਲ। ਦੇਖੋ ਆਪੇ ਪਾਣੀ ਪੀ ਪੀ ਤਾਂ ਚੜੀ ਜਾਂਦੇ ਆ, ਨਿੱਘਾ ਪਾਣੀ ਖੁਸ਼ ਹੋ ਕੇ ਪੀਂਦੇ ਆ ਬਈ। ਆਪਾਂ ਨੂੰ ਸਬਸਕ੍ਰਾਈਬ ਕਰ ਲਓ ਬ్రో, ਪਰ ਜਿਵੇਂ ਜਿਵੇਂ ਆਪਾਂ ਕਰੀ ਜਾਵਾਂਗੇ ਉਵੇਂ ਉਵੇਂ ਤੁਸੀਂ ਆਪਣੇ ਜਾਨਵਰਾਂ ਨੂੰ ਸਾਂਭੋਗੇ। ਮੈਂ ਗਰੰਟੀ ਦਿੰਦਾ ਜੇ ਤੁਹਾਡੇ ਕਬੂਤਰ ਕਦੇ ਬਿਮਾਰ ਹੋ ਜਾਣ। ਜੇ ਤਾਂ ਵੀ ਕੁਛ ਹੁੰਦਾ ਤਾਂ ਆਪਾਂ ਬੈਠੇ ਹਾਂ ਬਾਈ, ਆਪਾਂ ਜਿੰਨੇ ਮਰਜ਼ੀ ਕਬੂਤਰ ਲੈ ਜਿਓ, ਆਪਾਂ ਹਾਜ਼ਰ ਹਾਂ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਟੌਪਿਕ ਤੇ ਨਵੀਂ ਵੀਡੀਓ ਨਾਲ। ਤਬ ਤੱਕ ਲਈ ਨਮਸਕਾਰ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ। ਦੁਬਾਰਾ ਖੈ ਫੇਰ ਕਹਿਣਾ ਬ్రో ਬਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਧੰਨਵਾਦ ਜੀ।